ਬਾਈ ਮੈਂ ਗੁਰਪ੍ਰੀਤ ਸਿੰਘ ਲਹਿਰਾ, ਅੱਜ ਮੈਂ ਪਹੁੰਚਿਆ ਸੀ ਚੀਮੇ, ਜਿੱਥੇ ਲਿਤ ਪਰਿਵਾਰ ਨਾਲ ਬਹੁਤ ਜ਼ਿਆਦਾ ਤੇਰਵੀਂ ਹੋਈ ਆ। ਨਾਲੀ ਦਾ ਪਾਣੀ ਪੈ ਰਿਹਾ ਸੀ ਅੰਦਰ, ਸਾਰਾ ਉਹਨਾਂ ਦਾ ਫਰਸ਼ ਦੱਬਦਿਆ। ਉਹਨੂੰ ਤਸਵੀਰਾਂ ਦਿਖਾ ਰਿਹਾ ਸੀ ਉਹਨਾਂ ਦੀਆਂ, ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਉਣੇ ਜਿਹੜੀ ਨਾਲੀ ਦਾ ਪਾਣੀ ਪੈ ਰਿਹਾ। ਇਹ ਪਰਿਵਾਰ ਨੇ ਈਓਲਾ ਵੀ ਦਿਆ, ਹੋਰ ਦਿਆ, ਸਾਰਾ ਫਰਸ਼ ਬੈ- ਬੈ- ਬੈਠਿਆ ਯਾਰ। ਤੁਸੀਂ ਦੇਖ ਲਓ, ਜ਼ਿਮੀਂਦਾਰ ਪਰਿਵਾਰ ਆ, ਇੰਨਾ ਸਾਰੇ ਤੇੜਾ ਦਿਖਾਉਣੇ ਤੁਹਾਨੂੰ, ਸਾਰੇ ਪਰਿਵਾਰ ਹਾਲਾਤ ਹੋਣੇ ਤੁਸੀਂ ਤੇ ਮੈਂ ਤਿੰਨੇ ਮਾੜੇ ਹਾਲਾਤ ਨੇ ਯਾਰ। ਦਿਹਾੜੀਦਾਰ ਤੇ ਵਿਚਾਰੇ ਟਾਈਮ ਪਾਸ ਕਰਦੇ ਨੇ, ਦਿਹਾੜੀਦਾਰ ਤੇ ਟਾਈਮ ਪਾਸ ਕਰਦੇ ਨੇ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਸੀ ਉਹਨਾਂ ਦੀਆਂ, ਕਿਵੇਂ ਫਰਸ਼ ਬੈਠਿਆ। ਆਹ ਸਾਰੇ ਫਰਸ਼ ਦੀਆਂ ਤਸਵੀਰਾਂ ਨੇ ਬਾਈ। ਇੰਨਾ ਦੋ ਢਾਈ ਫੁੱਟ ਫਰਸ਼ ਬੈਠਿਆ ਸਾਰਾ ਥੋਥਾ। ਬਾਈ ਲਾਈਟ ਨਹੀਂ ਇੱਧਰ?
ਲਾਈਟ ਹੈਗੀ ਹੈ ਜੀ, ਖੜ ਜਾ ਮੈਂ ਲਾਉਂਦਾ।
ਆ ਬੱਚਾ ਜੀ, ਆਹ ਤੁਹਾਨੂੰ ਤਸਵੀਰਾਂ ਦਿਖਾਉਣੇ ਜੀ, ਤਿੰਨਾ ਨੀਵਾਂ ਇੰਨਾ ਫਰਸ਼ ਵੈਦਾ ਨਾਲੀ ਦੇ ਪਾਣੀ ਨਾਲ। ਜਿਹੜਾ ਪਾਣੀ ਆਉਂਦਾ, ਜੇ ਬਾਈ ਚਾਂਸ ਨਿਉ ਬਹਿ ਜਾਣ, ਅੰਦਰ ਸੌਂਦੇ ਨੇ ਪਰਿਵਾਰ ਨਾਲ, ਤੁਸੀਂ ਹਾਦਸਾ ਹੋ ਜੇ, ਫੇਰ ਇਹਦਾ ਜ਼ਿੰਮੇਦਾਰ ਕੌਣ ਆ ਯਾਰ? ਇਹ ਲੋੜ ਆਪਾਂ ਤਾਂ ਇਹਨਾਂ ਗਰੀਬ ਪਰਿਵਾਰ ਆ, ਗਰੀਬ ਪਰਿਵਾਰ ਦੇ ਹਾਲਾਤ ਹੋਣੇ ਤੁਹਾਨੂੰ ਅੰਦਰੋਂ ਵੀ ਤੇੜਾਂ ਕਿਵੇਂ ਤੇੜ ਆ ਰਹੀਆਂ ਨੇ, ਉਰੋਂ ਵਾਧਾ ਵਾਧਾ ਵਧੂਆ ਯਾਰ। ਅਸੀਂ ਉਰੋਂ ਦੇ ਐਮਸੀ ਜਾਂ ਪ੍ਰਧਾਨਾਂ ਨੂੰ ਇਹ ਚੀਜ਼ ਦੀ ਦੌੜ ਚਾਹੀਦੀ ਆ ਵੀ ਮਸਾ ਗਰੀਬ ਬੰਦਾ ਧਰ ਲੈਂਦਾ ਜਾਂ ਪਾਉਂਦਾ, ਉਹਦੇ ਤੇ ਨਹੀਂ ਧਿਆਨ ਜਮੀ ਨਹੀਂ ਦਿੰਦੇ ਯਾਰ। ਤੁਸੀਂ ਧਿਆਨ ਦਿਆ ਕਰੋ ਇਹ ਚੀਜ਼ਾਂ ਦਾ। ਤੁਹਾਨੂੰ ਹਾਲਾਤ ਹੋਣੇ ਆ ਤੇੜਾਂ ਦੇ, ਤੇੜਾਂ ਦਾ ਹੋਣੇ ਆ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਗਰੀਬ ਪਰਿਵਾਰ ਹੈ ਬਾਈ ਜੀ, ਇਹ ਤਾਂ ਬਿਲਕੁਲ ਗਰੀਬ ਮਾਰ ਹੋਈ ਹੈ। ਦੇਖੋ ਤੁਸੀਂ, ਕਿੱਥੋਂ ਐਡਾ ਵੱਡਾ ਨੁਕਸਾਨ ਗਰੀਬ ਪਰਿਵਾਰ ਕਿੱਥੋਂ ਝੱਲੂਗਾ? ਇਹ ਤਾਂ ਪ੍ਰਸ਼ਾਸਨ ਨੂੰ, ਕਮੇਟੀ ਵਾਲਿਆਂ ਨੂੰ, ਇਹਨਾਂ ਨਾਲ ਸਾਤੋਂ ਟੈਕਸ ਲੈਂਦੇ ਨੇ, ਉਹਨਾਂ ਨੂੰ ਕੁਝ ਗੌਰ ਕਰਨੀ ਚਾਹੀਦੀ ਇਹਦੇ ਤੇ। ਇਹ ਕੰਮ ਸਾਰਾ ਸਰਕਾਰ ਵੱਲੋਂ ਹੋਣਾ ਚਾਹੀਦਾ ਹੈ। ਇਹਨਾਂ ਗਰੀਬਾਂ ਦਾ ਪੈਸਾ ਬਚਣਾ ਚਾਹੀਦਾ ਹੈ। ਇਹਨਾਂ ਕੋਲੇ ਨਾ ਹੈਗੇ ਨੇ, ਨਾ ਇਹ ਲਾ ਸਕਣ। ਸਾਡੀ ਤਾਂ ਇਹੀ ਬੇਨਤੀ ਹੈ ਵੀ ਇਹਨਾਂ ਦਾ ਵੱਧ ਤੋਂ ਵੱਧ ਜਿਹੜਾ ਨੁਕਸਾਨ ਹੋਇਆ ਭਰਿਆ ਜਾਵੇ।
ਇਹ ਫਰਸ਼ ਵੀ ਉੱਤੇ ਨੂੰ ਉੱਠਿਆ ਆ ਪਾਏ ਨਹੀਂ, ਤਿੰਨਾ ਉੱਚਾ ਨਹੀਂ ਫਰਸ਼। ਦੂਜਾ ਵੱਲੋਂ ਵੀ ਲਈ ਜੀ, ਤੁਹਾਨੂੰ ਫਰਸ਼ ਦੀਆਂ ਤਸਵੀਰਾਂ ਦਿਖਾਉਣੇ ਆ ਬਾਈ ਜੀ। ਤਿੰਨਾ ਤਿੰਨਾ ਚਿਰ ਆਉਂਦਾ ਇਹ ਪਾਣੀ ਪੈਂਦੇ?
ਤਿੰਨ ਸਾਲ ਹੋ ਗਏ ਜੀ।
ਬਾਈ ਬਾਈ ਉੱਥੋਂ।
ਤਿੰਨ ਸਾਲ ਹੋ ਗਏ ਜੀ ਪੈਂਦੇ ਨੂੰ। ਇਧਰੋਂ ਨਾਲੀ ਬਣੀ, ਉਦੋਂ ਕਹਿੰਦੇ ਜੀ ਬਣਾਵਾਂਗੇ, ਇਧਰੋਂ ਪਾਣੀ ਪੈਂਦਾ ਜੀ, ਵਿਚਾਲੇ ਖੜਦਾ ਜੀ ਪਾਣੀ ਸਾਡਾ ਜੀ।
ਜੇ ਬਾਈ ਚਾਂਸ ਹੁਣ ਜਿਵੇਂ ਫਰਸ਼ ਬੈਠਿਆ, ਤੁਸੀਂ ਨੌ ਵਜੇ ਰਾਤ ਨੂੰ ਦੀ ਗੱਲਬਾਤ ਹੋਵੇ, ਫੇਰ ਇਹਦਾ ਜ਼ਿੰਮੇਦਾਰ ਕੌਣ ਆ ਯਾਰ?
ਹਾਂ ਜੀ। ਹਾਂ, ਸਰਕਾਰ ਹੈ ਜੀ ਤੇ
ਫੇਰ ਤਾਂ ਉਹਨੇ ਆ ਵੀ ਜਾਂਦੇ, ਫਿਰ ਤਾਂ ਪੈਸੇ ਨੌਕਰੀਆਂ ਵੀ ਦੇ ਦਿੰਦੇ ਨੇ, ਪੈਸੇ ਵੀ ਦੇ ਦਿੰਦੇ ਨੇ।
ਕੱਲਾ ਵਿਚਾਰਾ ਬੁੜਾ ਜੀ, ਹੱਥ ਕਟਿਆ ਹੋਇਆ ਜੀ, ਉਹ ਗੁਰਦੁਆਰੇ ਲੱਗਿਆ ਹੋਇਆ ਜੀ।
ਬੁਰਾ ਹੋਈ ਆ। ਅੱਛਾ,
ਕੋਈ ਕਮਾਉਣਾ ਨਹੀਂ ਹੈਗਾ ਜੀ ਇਹਨਾਂ ਦੇ।
ਆ ਜਾਓ, ਧਰ ਲੈਤੇ ਹੋ?
ਬਲਾ ਸਿੰਘ ਹੈ ਜੀ।
ਅੱਛਾ, ਤਿੰਨਾਂ ਚਿਰ ਦਾ ਧਰ ਲੈਤੇ ਨੂੰ?
ਇਹਨੂੰ ਤਿੰਨ ਸਾਲ ਹੋ ਗਏ ਜੀ, ਤਿੰਨ ਤੋਂ ਉੱਤੇ ਹੋ ਗਏ, ਚਾਰ ਸਾਲ ਹੋ ਗਏ ਹੁਣ।
ਪੰਜ ਚਾਰ ਸਾਲ ਹੋ ਗਏ। ਅੱਛਾ ਜੀ, ਇਹ ਪਾਣੀ ਕਿੰਨੇ ਚਿਰ ਤੋਂ ਸ਼ੁਰੂ ਤੋਂ ਹੀ ਪੈਣਾ?
ਇਹ ਆ ਸਰਕਾਰ, ਇਹ ਆ ਸਾਲ ਕੁ ਦਾ ਜ਼ਿਆਦੇ ਪੈਣ ਲੱਗੇ ਜੀ। ਆ ਜਦੋਂ ਦੀ ਆਹ ਨਾਲੀ ਬਣੀ ਹੈ ਨਾ, ਉਦੋਂ ਦਾ ਹੋ ਗਿਆ ਜੀ, ਜਦੋਂ ਆਹ ਆਹ ਸੜਕ।
ਕਿੰਨਾ ਚਿਰ ਹੋ ਗਿਆ ਬਾਪੂ ਜੀ ਪਾਣੀ ਪੈਂਦੇ ਨੂੰ?
ਇਹਨੂੰ ਹੋ ਗਿਆ ਜੀ ਸਾਲ ਵਾਂਗੂ ਹੀ ਹੋ ਗਿਆ ਇਹ।
ਅੱਛਾ ਜੀ, ਤੁਸੀਂ ਸਾਨੂੰ ਐਮਸੀ ਜਾਂ ਹੋਰ ਪ੍ਰਧਾਨ ਲਈ ਪਹੁੰਚੇ ਨਹੀਂ?
ਜਾ ਜਾ ਕੇ ਆਏ ਬਈ, ਕਾਇਲ ਤਾਂ ਕਹਤਾ ਇਹਨਾਂ ਨੂੰ, ਇਹਨਾਂ ਨੇ ਕਰੀ ਨਹੀਂ, ਕਿਸੇ ਨੇ ਗੌਰ ਹੀ ਨਹੀਂ ਕਰੀ ਜਮੀ।
ਸਾਰੇ ਅਲੱਗ ਜੀ ਅਸੀਂ।
ਅੱਛਾ ਜੀ, ਠੀਕ।
ਹੂੰ।
ਹੁਣ ਵੀ ਅਸੀਂ ਅੱਜ ਕਿਹਾ ਸੀ ਵੀ ਸਾਡੀ ਨਾਲੀ ਉੱਚੀ ਬਣਵਾ ਦਿਓ, ਪਰ ਉਹ ਕਹਿੰਦੇ ਤੁਹਾਡੀ ਨਾਲੀ ਉੱਚੀ ਨਹੀਂ ਹੁੰਦੀ ਹੈਗੀ, ਅਸੀਂ ਉਹ ਪਿਛਲਿਆਂ ਦਾ ਨਹੀਂ ਪਾਣੀ ਰੋਕ ਸਕਦੇ। ਅਸੀਂ ਕਿਹਾ ਸੀ ਵੀ ਤੁਸੀਂ ਪੈਪ ਪਾ ਦਿਓ, ਉਹ ਕਹਿੰਦੇ ਪੈਪ ਤੁਸੀਂ ਲਿਆ ਕੇ ਦਿਓ ਆਪਦੇ ਕੋਲੋਂ, ਫੇਰ ਪਾਵਾਂਗੇ।
ਅੱਛਾ ਅੱਛਾ ਜੀ, ਇਹ ਕਿਹਨੇ ਕਿਹਨੇ ਦੇ ਐਮਸੀ ਨੇ ਜਾਂ?
ਹਾਂ, ਸਾਨੂੰ ਉਹ ਨਗਰ ਕੌਂਸਲ ਵਾਲਿਆਂ ਨੇ ਕਿਹਾ ਵੀ ਕਹਿੰਦੇ ਪੈਪ ਨਹੀਂ ਹੈਗਾ ਸਾਡੇ ਕੋਲੇ, ਜੇ ਪੈਪ ਆਊਗਾ ਅਸੀਂ ਫੇਰ ਪਾਵਾਂਗੇ। ਮਤਲਬ ਇਹ ਪਿਛਲੇ ਘਰ ਵਾਲਿਆਂ ਤੋਂ ਡਰ ਰਹੇ ਨੇ, ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਅੱਛਾ ਜੀ,
ਤਾਕੜੇ ਦਾ ਹਰ ਇੱਕ ਮਹਾਤੀਆ, ਮਾੜੇ ਦਾ ਕੋਈ ਨਹੀਂ ਹੈਗਾ ਜੀ ਉਰੇ।
ਅੱਛਾ ਜੀ।
ਹਾਂਜੀ।
ਬਾਈ ਤੁਹਾਨੂੰ ਤਸਵੀਰਾਂ ਦਾ ਇਹ ਬਾਕੀ ਤੁਹਾਨੂੰ ਬਾਹਰੋਂ ਵੀ ਤਸਵੀਰਾਂ ਦਾ ਜਿੱਥੋਂ ਪਾਣੀ ਪੈਂਦਾ ਸੀ, ਇੰਨਾ ਉੱਚਾ ਘਰ ਆ ਵੀਰੇ, ਆਹ ਫਰਸ਼ ਇੰਨਾ ਆਹ ਸਾਰਾ ਥੋਥਾ ਹੋ ਗਿਆ। ਤੈਨੂੰ ਮੈਂ ਇੱਕ ਸਵਾਲ ਪੁੱਛਣਾ, ਇਹ ਨਾਲੀ ਪਹਿਲਾਂ ਸੋਨੇ ਅਰਜੀ ਦਿੱਤੀ ਸੀ ਵੀ ਬਣਾ ਦਿਓ ਜਾਂ ਕਿਹਾ ਤੇ
ਹਾਂਜੀ, ਅਸੀਂ ਕਿਹਾ ਜੀ, ਜਾਂਦੇ ਰਹੇ ਜਾਂਦੇ ਰਹੇ ਜੀ।
ਇੱਕ ਮਿੰਟ, ਜਾਂਦੇ ਰਹੇ ਫੇਰ ਤੁਹਾਨੂੰ ਕੀ ਜਵਾਬ ਦਿੰਦੇ?
ਹਾਂਜੀ। ਬਸ ਅੱਜ ਬਣਾਉਂਦੇ ਜੀ, ਕੱਲ ਬਣਾਉਂਦੇ, ਕਿਤੇ ਕਹਿੰਦੇ ਟੈਂਡਰ ਨਹੀਂ ਪਿਆ ਜੀ, ਕੁਛ ਨਹੀਂ।
ਮੈਂ ਹੁਣ ਤੈਨੂੰ ਇੱਕ ਸਵਾਲ ਪੁੱਛਣਾ ਵੀ ਅੱਜ ਜਿਹੜਾ ਟੈਂਡਰ ਪਾਤਾ ਇਹਦਾ, ਅੱਜ ਵੀ ਬਣਾਈ ਹੈ, ਪਹਿਲਾਂ ਬਣਾਉਣਾ ਨੇ ਯਾਰ ਇਹਨੂੰ?
ਹਾਂਜੀ ਹਾਂਜੀ, ਅੱਜ ਵੀ ਵਧੀਆ ਨਹੀਂ ਬਣੀ ਜੀ। ਅੱਜ ਦਾ ਇੱਕ ਥੈਲਾ ਪਾ ਕੇ ਸੀਮੈਂਟ ਦਾ ਤੇ ਬਹੁਤ।
ਇਹ ਵੀ ਨੂਨ ਤੇ ਲਾਇਆ ਤੇ ਨਾਲੀ ਬਣਾਈ ਆ।
ਹਾਂਜੀ, ਇਹ ਕਿਹੜਾ ਉੱਚੀ ਬਣਾਈ ਆ ਜੀ ਇਹਨਾਂ ਨੇ ਜੀ। ਹੁਣ ਵੀ ਪਾਣੀ ਖੜੂਗਾ ਜੀ, ਇੱਧਰੋਂ ਪਾਣੀ ਸਾਰਾ ਇੱਧਰ ਖੜੂਗਾ ਜੀ ਆ ਕੇ।
ਉਹ ਉਹ ਉਹੀ ਗੱਲ।
ਇਹ ਅੱਜ ਦੇਖੋ ਤੁਸੀਂ ਗੱਲ ਕਰੀ, ਫੋਨ ਕੱਟ ਕੇ ਜੇਈ ਸਾਹਿਬ।
ਇਹ ਸਾਰੇ ਪੈਸੇ ਬਣਾਉਣ ਵਾਲੇ ਨੇ ਜੀ। ਜਦੋਂ ਇਹਨਾਂ ਨੂੰ ਪੈਸਾ ਮਿਲ ਬਣਦਾ ਹੋਵੇ ਫਿਰ ਤਾਂ ਹਰ ਇੱਕ ਥਾਂ ਤੇ ਇਹ ਆ ਜਾਂਦੇ ਨੇ। ਜਦੋਂ ਕੋਈ ਇਹਨਾਂ ਦਾ ਨੁਕਸਾਨ ਹੁੰਦਾ ਤਾਂ ਇਹ ਜਰਕਦੇ ਨੇ, ਫੋਨ ਵੀ ਬੰਦ ਕਰ ਦਿੰਦੇ ਨੇ, ਆਪਣੀਆਂ ਡਿਊਟੀਆਂ ਤੋਂ ਵੀ ਭੱਜ ਜਾਂਦੇ ਨੇ। ਜਦੋਂ ਕਿਤੇ ਕਿਸੇ ਦੇ ਗਰੀਬ ਕੋਈ ਗੁਸਲਖਾਨਾ ਬਣਾਉਣ ਲੱਗ ਜੇ, ਉੱਥੋਂ ਇਹਨਾਂ ਨੂੰ ਨਕਸ਼ੇ ਮੂਹਰੇ ਆ ਜਾਂਦੇ ਨੇ, ਪੈਸੇ ਵਸੂਲਣੇ ਆਉਂਦੇ ਨੇ ਵੀ ਕਿਵੇਂ ਪੈਸੇ ਲੈ ਕੇ ਜਾਣੇ ਨੇ। ਮੈਂ ਤੁਹਾਨੂੰ ਵੀਹ ਸਬੂਤ ਦੇ ਸਕਦਾ ਵੀ ਜਿੱਥੋਂ ਇਹਨਾਂ ਨੇ ਪੈਸੇ ਲੈ ਲਏ ਗਰੀਬਾਂ ਤੋਂ, ਉਹਨਾਂ ਨੂੰ ਮਕਾਨ ਪਾਉਣ ਦਿੱਤਾ ਜੀ। ਗੁਸਲਖਾਨੇ ਦੀ ਛੱਤ ਵੀ ਨਹੀਂ ਬਦਲ ਦਿੰਦੇ ਜੀ ਇਹ ਬਿਨਾਂ ਪੈਸੇ ਲਏ।
ਕਮੇਟੀ ਦਾ ਕਮੇਟੀ ਬਣਨ ਦੇ ਫਾਇਦੇ ਨੇ
ਬਹੁਤ ਦੁੱਖ ਹੈ ਜੀ ਸਾਨੂੰ ਕਮੇਟੀ ਦਾ, ਜਿੰਨਾ ਕਹਿ ਦੋ ਅਸੀਂ ਇੰਨਾ ਦੁਖੀ ਹਾਂ ਕਮੇਟੀ ਤੋਂ, ਨਾ ਕਿਸੇ ਪ੍ਰਧਾਨ ਦੀ, ਨਾ ਐਮਸੀ ਦੀ, ਨਾ ਕਿਸੇ ਮੋਹਤਬਰ ਬੰਦੇ ਦੀ, ਕਿਸੇ ਦੀ ਨਹੀਂ ਸੁਣਦੇ ਜੀ। ਇਹ ਮਨਮਰਜ਼ੀ ਕਰਦੇ ਨੇ।
ਨਾ। ਤੁਸੀਂ ਇੱਕ ਕਹਿੰਦੇ ਵੀ ਘਰੇ ਜੇ ਸੀਮਿੰਟ ਦੀ ਬੋਰੀ ਲੈ ਆਈਏ, ਆ ਜਾਂਦੇ ਨੇ ਮੰਗ, ਇਹ ਕੀ ਇਹ ਕੀ ਗੱਲ ਹੈ?
ਬਿਲਕੁਲ ਮਗਰੀ ਮਗਰੀ ਆਏ ਨੇ ਵੀ ਤੁਸੀਂ ਕੀ ਕਰੋਗੇ ਸੀਮੈਂਟ ਦਾ, ਕਿੱਥੇ ਪਾਓਗੇ? ਕੋਈ ਗੁਸਲਖਾਨਾ ਪਾਊਗਾ, ਕੋਈ ਬੰਦਾ ਫਰਸ਼ ਤੇ ਪਾਉਂਦਾ, ਅੰਦਰ ਵੜ ਕੇ ਚੈੱਕ ਕਰਕੇ ਜਾਣਗੇ ਵੀ ਇਹ ਕਿਤੇ ਦੀ ਛੱਤ ਤਾਂ ਨਹੀਂ ਬਦਲਣ ਲੱਗਿਆ ਕੋਈ। ਹਰ ਇੱਕ ਬੰਦੇ ਨੂੰ ਤੰਗ ਪਰੇਸ਼ਾਨ ਕਰਦੇ ਨੇ ਜੀ, ਸਹੀ ਕੰਮ ਕੋਈ ਕਰਕੇ ਨਹੀਂ ਦਿੰਦੇ।
ਇਹ ਛਾਇਲੀ ਪਿੰਡ ਵਾਲੇ ਬਹੁਤ ਚਿਰ ਦੇ ਕਹਿੰਦੇ ਅਸੀਂ ਕਮੇਟੀ ਬਣਾਉਣੀ ਆ ਕਮੇਟੀ।
ਨਾ ਜੀ ਬਾਈ ਜੀ, ਬਾਈ ਜੀ ਸਾਡੇ ਹੱਥ ਬੰਨ ਕੇ ਬੇਨਤੀ ਆ, ਅੱਜ ਤਾਂ ਫਸ ਗਏ, ਸੋਚੋ ਜੇ ਬਚਿਆ ਜਾਂਦਾ ਤਾਂ ਬਚਿਓ, ਇਹ ਤਾਂ ਬਹੁਤ ਬੁਰਾ ਹਾਲ ਹੈ ਕਮੇਟੀ ਦਾ।
ਬਾਈ ਜੀ, ਮੈਂ ਇੱਕ ਸਵਾਲ ਪੁੱਛਦਾ ਤੁਹਾਨੂੰ, ਜਿਵੇਂ ਅੱਜ ਅੱਜ ਟੈਂਡਰ ਵੀ ਨਹੀਂ ਪਾਸ ਹੋਇਆ, ਅੱਜ ਕਿਵੇਂ ਨਾਲੀ ਬਣਾਤੀ ਇਹਨਾਂ ਨੇ, ਪਹਿਲਾਂ ਤੇ ਨਹੀਂ ਬਣਾਈ?
ਅੱਜ ਜੀ ਪਤਾ ਲੱਗ ਗਿਆ ਵੀ ਤੁਸੀਂ ਭਾਈਆਂ ਨੇ ਪੱਤਰਕਾਰਾਂ ਨੇ ਆਉਣੇ ਨਹੀਂ, ਇੱਥੇ ਗਰੀਬਾਂ ਦੀ ਕਿਹਨੇ ਸੁਣਨੀ ਸੀ ਜੀ। ਹੁਣ ਹੁਣ ਕਿਹੜਾ ਟੈਂਡਰ ਪਾਸ ਹੋਇਆ ਜੀ, ਕੱਲ ਹੀ ਉਹਨੂੰ ਮਿਲੇ, ਅੱਜ ਨਾਲੀ ਬਣ ਗਈ ਜੀ ਰਾਤ ਰਾਤ।
ਇਹ ਇਹ ਵੀ ਨੂਨ ਤੇਲ ਦਾ ਚੱਜ ਨਾਲ ਹੈ।
ਬਿਲਕੁਲ ਜੀ ਬਿਲਕੁਲ, ਇਹ ਵੀ ਸੱਤ ਅੱਠ ਇੱਕ ਦਾ ਮਸਾਲਾ ਜੀ, ਉੱਤੇ ਮੇਰਾ ਸੀਮਿੰਟ ਪਾ ਕੇ ਖੜਾ ਰਹੇ ਨੇ। ਆ ਕੱਲ ਨੂੰ ਅੱਜ ਤੁਹਾਨੂੰ ਪੱਟ ਕੇ ਦਿਖਾ ਦਾਂਗੇ ਵੀ ਕਿਵੇਂ ਭੁਰਦਾ ਜੀ ਇਹ ਮਿੱਟੀ ਵਾਂਗੂ।
ਜਿਹੜੀ ਇੱਕ ਨਾਲੀ ਘਰ ਚੜ ਗਿਆ ਗਰੀਬ ਪਰਿਵਾਰ ਦਾ ਜਮੀ ਢਹਿਣ ਵਾਲਾ।
ਉਹ ਪਰ ਸਰ ਜੀ, ਉਹ ਪਰਿਵਾਰ ਮੇਰੇ ਕੋਲੇ ਕੱਲ੍ਹ ਆਇਆ ਸੀਗਾ।
ਉਹਦੇ ਨਾਲ ਦੋ ਮੁੰਡੇ ਵੀ ਆਏ ਸੀ। ਅਸੀਂ ਗੱਲਬਾਤ ਸੁਣੀ, ਜਦੋਂ ਗੱਲਬਾਤ ਕਰੀ ਉਹ, ਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਹੋ ਗਿਆ, ਮੈਂ ਨਾਲ ਦੀ ਨਾਲ ਕੰਡਕਟਰ ਠੇਕੇਦਾਰ ਨੂੰ ਫੋਨ ਕੀਤਾ ਵੀ ਇਹ ਇਮੀਡੀਏਟਲੀ ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ।
ਠੀਕ ਹੈ ਜੀ। ਉਹ ਐਂ ਕਹਿੰਦੇ ਸੀ ਵੀ ਸਾਨੂੰ ਤਿੰਨ ਸਾਲ ਹੋ ਗਏ ਜੀ। ਫਿਰ
ਸਾਨੂੰ ਦੇਖੋ, ਸਾਡੇ ਕੋਲੇ ਕੱਲ ਗੱਲ ਆਈ ਆ, ਨਾ ਤਿੰਨ ਸਾਲ ਦੀ, ਨਾ ਦੋ ਸਾਲ ਦੀ, ਕਦੇ ਵੀ ਨਹੀਂ ਆਈ। ਹਾਲਾਂਕਿ ਅਸੀਂ ਹਾਲਾਂਕਿ ਅਸੀਂ ਡੋਰ ਟੂ ਡੋਰ ਘਰਾਂ 'ਚ ਵੀ ਗਏ ਹਾਂ, ਸਾਨੂੰ ਉਦੋਂ ਵੀ ਨਹੀਂ ਕਿਸੇ ਨੇ ਦੱਸਿਆ।
ਚਲੋ ਦਫ਼ਤਰ 'ਚ ਗਏ ਹੋਣੇ ਵੈਸੇ ਉਹ। ਤੇ ਮਸਲਾ ਕੀ ਹੈ, ਪਾਣੀ ਪੈਣ ਦਾ ਕਾਰਨ ਕੀ ਹੈ?
ਮਸਲਾ ਉਹ ਇੱਕ ਇੱਕ ਮਤਲਬ ਇੱਕ ਜਿੱਦੀ ਪਰਿਵਾਰ ਨਹੀਂ ਹੁੰਦਾ।
ਠੀਕ ਹੈ।
ਦੇਖੋ, ਕੋਈ ਗਰੀਬ ਅਮੀਰ ਇੱਥੇ ਨਹੀਂ ਦੇਖਦਾ।
ਠੀਕ ਹੈ।
ਉਹ ਹਾਲਾਂਕਿ ਬਹੁਤ ਗਰੀਬ ਪਰਿਵਾਰ ਹੈ ਜਿਹਦਾ ਉਹ ਘਰ ਤੇ ਹੈਗਾ, ਉਹ ਇੱਕ ਜਿੱਦੀ ਪਰਿਵਾਰ ਹੋਗਾ, ਮੈਂ ਤਾਂ ਇੱਥੋਂ ਦੀ ਕੱਢੂੰ, ਬਸ ਆਹ ਮੈਟਰ ਹੈ ਉਹਨਾਂ ਦਾ ਆਪਣਾ।
ਤੇ ਹੈ। ਅੱਛਾ, ਵੀ ਉਹਨਾਂ ਦੇ ਲਵੋਂ ਦੀ ਕੋਈ ਲਵੇ ਲਵੇ ਜਿੱਦੀ ਹੈ ਕੋਈ?
ਬਿਲਕੁਲ ਬਿਲਕੁਲ ਘਰ ਦੇ ਨਾਲ ਲੱਗਵਾਂ ਘਰ ਹੈ ਜੀ,
ਅੱਛਾ, ਉਹ ਉਹਦੇ ਕਾਰਨ ਹੋਇਆ ਇਹ?
ਉਹਦੇ ਕਾਰਨ ਹੋਇਆ ਜੀ। ਉਹ ਨਾਲੀ ਨਹੀਂ ਬਣਨ ਦਿੰਦਾ, ਕਹਿੰਦਾ ਮੈਂ ਨਹੀਂ ਬਣਨ ਦਿੰਦਾ। ਹੁਣ ਅਸੀਂ ਉਹਦੇ ਤੇ ਸਖਤੀ ਕੀਤੀ ਹੈ ਵੀ ਤੂੰ ਆਪਣਾ ਪਾਣੀ ਰੋਕਣਾ ਰੋਕ ਲੈ, ਨਹੀਂ ਅਸੀਂ ਨਾਲੀ ਬਣਾਵਾਂਗੇ, ਉੱਚੀ ਚੱਕਾਂਗੇ।
ਜਿਹਦਾ ਮਕਾਨ ਡਿੱਗੇਗਾ ਉਹਨਾਂ ਦਾ ਕੋਈ ਫਾਇਦਾ ਕਰਾਉਂਗੇ?
ਦੇਖੋ, ਅਸੀਂ ਬੇਨਤੀ ਕਰਾਂਗੇ ਮੰਤਰੀ ਸਾਹਿਬ ਨੂੰ ਜਾਂ ਸੰਬੰਧਿਤ ਮਹਿਕਮੇ ਨੂੰ, ਜਿੰਨਾ ਵੀ ਉਹਦਾ ਹੋ ਸਕਿਆ, ਜੋ ਵੀ ਹੋ ਸਕਿਆ, ਅਸੀਂ ਉਹਨੂੰ ਕਰਵਾਵਾਂਗੇ।
ਠੀਕ ਹੈ ਜੀ।
ਧੰਨਵਾਦ ਜੀ।